ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਦੁਪਹਿਰ ਦੇ ਬਾਰਾਂ ਦਾ ਤੇ ਆਪਾਂ ਇੱਥੇ ਹੁਣ ਐਂਡ ਕੀਤਾ ਸੀ ਦੂਸਰੇ ਵਲੌਗ ਦਾ ਤੇ ਇੱਥੇ ਆਪਾਂ ਵਲੌਗ ਦੀ ਸਟਾਰਟਿੰਗ ਕੀਤੀ ਹੈ। ਤੇ ਆਪਣੇ ਆਏ ਨੇ ਦੀਦੀ ਵਰਗੇ, ਆਪਣੀ ਭੂਆ ਜੀ ਦੀ ਬੇਟੀ ਆਈ ਹੈ ਤੇ ਅੰਦਰ ਬੈਠੇ ਨੇ। ਚਾਹ ਪਾਣੀ ਤਾਂ ਸਾਰਿਆਂ ਨੇ ਪੀ ਲਿਆ ਤੇ ਹੁਣ ਮੈਂ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਸੀ, ਕਿਉਂਕਿ ਇਦੋਂ ਪਹਿਲਾਂ ਫਿਰ ਬਸ ਐਂ ਸੀਗਾ ਵੀ ਭੱਜ ਨੱਠ ਕੇ ਨਾ ਜਲਦੀ ਜਲਦੀ ਉਹਨਾਂ ਦੇ ਆਉਣ ਤੋਂ ਪਹਿਲਾਂ ਕੰਮ ਕਾਰ ਆ ਜਿਹੜੇ ਨਿਬੇੜ ਲਈਏ। ਫਿਰ ਜਦੋਂ ਕੰਮ ਜੇ ਵਿਚਾਲੇ ਪਏ ਹੁੰਦੇ ਆ ਹਨਾ, ਉਹ ਵੀ ਤਾਂ ਵਿਚਾਰਾ ਮਸ ਟਾਈਮ ਚੋਂ ਟਾਈਮ ਕੱਢ ਕੇ ਮਿਲਣ ਆਉਂਦੇ ਨੇ ਹਨਾ, ਉਹਨਾਂ ਦੇ ਵੀ ਵਿਚਾਰਿਆਂ ਦੇ ਘਰੇ ਨਹੀਂ ਸਰਦਾ, ਤਾਂ ਕਰਕੇ ਬਸ ਦੋ ਤਿੰਨ ਘੰਟੇ ਜਿਹੜੇ ਮਿਲਣ ਆਉਣਗੇ। ਬੀਬੀ ਜੀ ਦਾ ਪਤਾ ਲੈਣ ਆਏ ਆ ਤੇ ਉਹਨਾਂ ਤੋਂ ਪਹਿਲਾਂ ਆਇਆ ਨਹੀਂ ਗਿਆ ਸੀਗਾ। ਤੇ ਹੁਣ ਬੈਠੇ ਆਪਾਂ ਅੰਦਰ ਗੱਲਾਂ ਬਾਤਾਂ ਮਾਰੀ ਜਾਂਦੇ ਸੀ। ਬਲੌਗ ਤਾਂ ਆਪਾਂ ਉਹਨਾਂ ਨਾਲ ਅਜੇ ਤੱਕ ਨਹੀਂ ਬਣਾਇਆ, ਨਹੀਂ ਸ਼ੇਅਰ ਕੀਤਾ, ਬਸ ਆਪਸੀ ਗੱਲਾਂ ਬਾਤਾਂ ਕਰਦੀਆਂ ਕਰੀ ਜਾਂਦੇ ਸੀ ਨਾ। ਕੋਸ਼ਿਸ਼ ਕਰੂੰਗੀ ਅਗਰ ਜੇਕਰ ਬਣਾਇਆ ਗਿਆ ਤਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਸਮਰੀਤ ਦੇ ਪਾਪਾ ਆਏ ਸੀ ਘਰੇ ਚਾਹ ਪੀਣ ਤੇ ਉਹਨਾਂ ਵਾਸਤੇ ਚਾਹ ਬਣਾ ਦਈਏ, ਫਿਰ ਅੰਦਰ ਬੈਠ ਕੇ ਕਰਦੇ ਆਂ ਗੱਲਾਂ ਬਾਤਾਂ। ਹਾਂਜੀ, ਇੱਥੇ ਦੀਦੀ ਵਰਗੇ ਬੈਠੇ ਨੇ ਪੂਰੀਆਂ ਗੱਲਾਂ ਬਾਤਾਂ ਦੇ ਵਿੱਚ ਖੁੱਬੇ। ਤੇ ਇੱਥੇ ਦੀਦੀ ਵਰਗੇ ਜਾਣ ਦੀ ਕਾਹਲ ਕਰ ਰਹੇ ਸੀ। ਅਸੀਂ ਕਿਹਾ ਵੀ ਨਹੀਂ ਰਹੋ ਹਨਾ, ਦੁਪਹਿਰ ਦਾ ਰੋਟੀ ਪਾਣੀ ਛਕ ਕੇ ਜਾਇਓ। ਪਰ ਸਮਰੀਤ ਦੇ ਡੈਡੀ ਸ਼ਹਿਰ ਗਏ ਸੀਗੇ ਤਾਂ ਉੱਥੋਂ ਪੀਜੇ ਲਿਆਏ। ਪਰ ਮੈਂ ਅੰਦਰ ਕਲਿੱਪ ਜ਼ਿਆਦਾ ਨਹੀਂ ਲੈ ਸਕੀ, ਬਸ ਥੋੜ੍ਹੀ ਜਿਹੀ ਬਾਈ ਜੀ ਤੋਂ ਸੰਗ ਲੱਗਦੀ ਸੀ। ਵੈਸੇ ਕੋਈ ਆਪਾਂ ਨੂੰ ਉਹ ਨਹੀਂ ਸੀਗਾ ਵੀ ਵਲੌਗ ਬਣਾਓ ਜਾਂ ਨਾ ਬਣਾਓ, ਵਲੌਗ ਆਪਾਂ ਬਾਅਦ ਚ ਕਲਿੱਪਸ ਲਈਆਂ ਸੀਗੀਆਂ।
ਚੱਕ ਬੀਬੀ ਚੱਕ ਪੀਜ਼ਾ, ਅੱਜ ਬੀਬੀ ਨੂੰ ਵੀ ਪੀਜ਼ਾ ਖਵਾ ਦਾਂਗੇ।
ਹਾਂ ਨਵਰੀਤ, ਪੀਜ਼ਾ ਆ ਗਿਆ।
ਹਾਂ, ਮੈਂ ਵੈਸੇ ਤਾਂ ਭੇਜਿਆ ਸੀ।
ਕੀ ਭੇਜਿਆ ਸੀ?
ਭੇਜਿਆ ਸੀ ਡੈਡੀ ਕੁਝ ਖਾਣ ਵਾਸਤੇ ਲਿਆਈ ਮੰਦੀ ਵੀ।
ਅੱਛਾ
ਸਮੈਲ ਵੀ ਸੋਹਣੀ।
ਵੀ ਹਾਂ, ਇਹ ਰੇਸ ਕਰ ਦੋ।
ਮੰਮੀ ਨੇ ਤਾਂ ਦਿਆ।
ਆ ਪਿੱਛੇ ਫੜ ਮੇਰੀ ਚੁੰਨੀ।
ਗੇਅਰ ਪਹਿਲਾਂ ਕਰ ਲਓ ਨਾ, ਗੇਅਰ
ਨਹੀਂ, ਮੈਨੂੰ ਐਂ ਦੱਸੋ, ਗੇਅਰ ਤੋਂ ਪਹਿਲਾਂ ਤੇ ਹੈਂ?
ਕਰਤਾ ਕਰਤਾ
ਸੈਟ ਵੀ ਆ।
ਕਰ ਲਿਆ ਪਹਿਲਾਂ ਗੇਅਰ।
ਗੇਰ ਤਾਂ।
ਹਾਂ ਬਸ ਸਹੀ ਆ, ਬਸ ਹਾਂ ਰੈਡੀ। ਬ੍ਰੇਕ ਨੱਪੀ ਬੈਠੇ ਨਾ ਤੁਸੀਂ।
ਹਾਂ, ਤਾਂ ਹੀ ਹੋ ਗਈ। ਇਹ ਤਾਂ ਜਮਾ ਹੀ ਨਹੀਂ ਪਤਾ ਲੱਗਦਾ ਮੈਂ ਕਿ ਸਟਾਰਟ ਹੋਈ ਹੈ ਕਿ ਨਹੀਂ।
ਇਹਦਾ ਕੀ ਪਤਾ ਲੱਗਣਾ?
ਇਹਦਾ ਨਹੀਂ ਪਤਾ ਲੱਗਦਾ।
ਸਟਾਰਟ ਹੀ ਇਹਦਾ ਮੈਂ ਜਦੋਂ ਸੱਚ ਲੱਗ ਗਈ ਉਹਨੇ ਸਟਾਰਟ ਹੀ ਰਹਿਣਾ।
ਪਾਪਾ ਕੇ ਪਰੇ ਨੂੰ ਆਪਦੀ ਗੱਡੀ 'ਚ ਨਾ ਠੋਕਦੀ ਕਿਤੇ।
ਆਉਣ।
ਜਾਗੋ ਜਾਗੋ, ਕੱਢਿਓ ਬਿਨਾ।
ਮੈਂ ਤਾਂ ਕਰੀ ਖੜੀ ਆ। ਲਓ ਜੀ, ਭੂਆ ਭਤੀਜੀ ਗਈਆਂ ਝੂਟਾ ਲੈਣਾ। ਸਾਰਿਆਂ ਨੂੰ ਠਾ ਲਿਆ ਸੀ ਅੰਦਰੋਂ। ਕਹਿੰਦੇ ਮੈਂ ਭੂਆ ਨੂੰ ਕਹਿਣੀ ਆ, ਤੂੰ ਗੱਲਾਂ ਨੂੰ ਛੱਡ ਆ ਜਾ, ਸਕੂਟਰੀ ਤੇ ਝੂਟਾ ਲੈ ਕੇ ਅੱਗੇ। ਚੱਪਲਾਂ ਪਾਉਣੀਆਂ।
ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਭੇਜਦੀ ਚੰਗਾ। ਉਹ ਮੈਂ ਇੰਸਟਾਗ੍ਰਾਮ ਤੇ ਤਾਂ ਫੋਲੋ ਸੀਗਾ ਮੈਨੂੰ।
ਜਾ ਕੇ ਫੋਨ ਕਰ।
ਮਿਸਟਰ ਐਂਡ ਮਿਸਿਸ ਵੜਿੰਗ ਦੇ ਨਾਂ ਤੇ ਆਈਡੀ ਹੈ ਨਾ ਉਹਦੀ।
ਹਾਂ ਹਾਂ ਹਾਂ, ਮੈਂ ਉਹਦੀ ਫੋਟੋ ਵੇਖ ਲਈ ਸੀ ਤਾਂ ਕਰਕੇ।
ਤੂੰ ਖਾਇਆ ਕਰ ਕੁਛ।
Hello, okay.
ਇਹ ਤਾਂ ਅੱਜ ਗੱਲਾਂ ਹੀ ਨਹੀਂ ਸੁਣਾਈਆਂ
ਜਾਣਾ
ਤਾਂ ਸਾਡੇ ਰੋਟੀਆਂ ਖਾ ਗਈ ਢਾਈ ਰਾਤ।
ਤੈਨੂੰ ਹਨਾ।
ਹਾਂ, ਮੈਂ ਕਿਹਾ ਇਹਨੂੰ ਆਪਦੇ ਘਰੇ ਰਹਿਣ ਦਿਓ।
ਆ ਕੇ ਸਾਡੇ ਨਾਲ ਲੜ ਪੈਂਦੀ ਹੈ ਖਾ ਕੇ ਰੋਟੀ ਉਧਰੋਂ।
ਜਦੋਂ ਛੁੱਟੀਆਂ ਹੁੰਦੀਆਂ ਤਾਂ ਉੱਧਰ ਹੀ ਰਹਿੰਦੀ ਹੈ ਇੱਕ, ਕਦੇ ਦੋਨੇ ਕਦੇ ਇੱਕ।
ਇਹ ਤਾਂ ਮੇਰਾ
ਹਾਂ, ਨਿੱਕੀ ਤਾਂ ਉਧਰ ਉੱਧਰ ਹੀ ਰਹਿੰਦੀ ਹੈ, ਨਿੱਕੀ ਨਹੀਂ ਕਦੇ ਘਰੇ ਪੈਂਦੀ ਇੱਧਰ।
ਆ ਨਹੀਂ ਪੈਂਦੀ, ਇਹਦਾ ਪਰਸੋਂ ਰੋਣ ਲੱਗ ਗਈ ਰਾਤ ਨੂੰ।
ਇਹ ਤਾਂ ਪੁਸ਼ ਬਟਨ ਸਟਾਰਟ ਹੈ। ਕਿੰਨਾ ਮਾਡਲ ਹੈ?
ਪੰਦਰਾਂ।
ਪੰਦਰਾਂ ਹੀ ਹੈ ਨਾ?
ਹਾਂਜੀ।
ਤੱਤੀ ਉਹ ਭੋਰੀ
ਹਾਂ,
ਉਹਦਾ ਤੱਤੀ ਨਹੀਂ।
ਛੱਤੀ ਨਹੀਂ ਹੈ। ਓਕੇ ਰੇ, ਠੀਕ ਹੈ ਜੀ, ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਿਵੇਂ ਯਾਰ ਗੋਡਾ ਦੁਖਦਾ ਹੈ।
ਗੋਡਾ ਦਾ
ਇਹ ਕਾਹਦੇ ਤੇ ਗਏ ਆ ਓਏ?
ਕੌਣ?
ਲਓ ਜੀ, ਟਾਈਮ ਹੋ ਗਿਆ ਸਾਢੇ ਪੰਜ ਦਾ ਤੇ ਦੀਦੀ ਵਰਗੇ ਆ ਕੇ ਚਲੇ ਗਏ ਤੇ ਹੁਣ ਆਪਾਂ ਕਰਦੇ ਹਾਂ ਆਪਣੇ ਕੰਮ ਕਾਰ ਸਟਾਰਟ। ਪੱਠੇ ਆ ਜਿਹੜੇ ਸਮਰੀਤ ਦੇ ਡੈਡੀ ਪਾ ਗਏ ਤੇ ਆਪਾਂ ਨਾ ਹੁਣ ਭਾਂਡੇ ਮਾਂਜਦੇ ਜਿਹੜੇ ਪੀਜੇ ਸੀਗੇ ਖਾਦੇ ਸੀ ਨਾ, ਫਿਰ ਹੁਣ ਪੀਜ਼ੇ ਲਿਆਂਦਾ ਸੀ ਇਹਦੇ ਡੈਡੀ ਨੇ, ਸ਼ਹਿਰ ਗਏ ਸੀ ਨਾਲੇ। ਹੁਣ ਆਪਾਂ ਕਰਦੇ ਹਾਂ ਬਰਤਨ ਸਾਫ਼।
ਲੈ ਲਿਆ।
ਸਿਮੋਨਾ ਨੂੰ ਭੰਨਣੋਂ ਨੀ ਹਟੀ ਨਾਰੀਅਲ ਨੂੰ, ਕੱਚਾ ਨਾਰੀਅਲ ਸੀਗਾ। ਕਹਿੰਦੀ ਮੰਮਾ ਇਹਦੇ ਚ ਗਿਰੀ ਹੋਊਗੀ। ਮੈਂ ਕਿਹਾ ਇਹਦੇ ਚ ਗਿਰੀ ਕਿੱਥੋਂ ਆ ਗਈ? ਕਿਹਨੂੰ? ਲਓ ਜੀ, ਭਾਂਡੇ ਤੇ ਇੱਥੇ ਤੇ ਇੱਥੇ ਤੇ ਇੱਥੇ। ਭਾਂਡੇ ਤਾਂ ਫਿਰ ਮਾਂਜਣ ਵਾਲੇ ਹੋ ਹੀ ਜਾਂਦੇ ਨੇ। ਸਬਜ਼ੀ ਭਾਜੀ ਵੀ ਅੱਜ ਹਜੇ ਚੀਰਨੀ ਆ, ਪਤਾ ਨਹੀਂ ਅੱਜ ਸਬਜ਼ੀ ਭਾਜੀ ਕਾਹਦੀ ਬਣੇਗੀ। ਹਜੇ ਡਿਸੀਜਨ ਲੈ ਰਹੇ ਆ ਵੀ ਕੀ ਬਣਾਈਏ, ਆਲੂ ਬਣਾਈਏ ਕਿ ਆਲੂ ਪਕੌੜੇ ਬਣਾਈਏ ਕਿ ਕੱਦੂ ਬਣਾਈਏ, ਪਰ ਆਲੂ ਪਕੌੜੇ ਆ ਜਿਹੜੇ ਵਧੀਆ ਰਹਿਣਗੇ। ਕਾਹਦਾ ਡਿਸੀਜਨ ਲੈ ਲਿਆ ਫਿਰ ਸਬਜ਼ੀ ਦਾ? ਆਲੂ ਪਕੌੜੇ। ਠੀਕ ਹੈ,
ਪਕੌੜੇ, ਕੁੜੀਆਂ ਦੀ ਆਲੂ ਪਕੌੜੇ ਬਣਾਓ।
ਠੀਕ ਹੈ, ਕੱਟੋ ਫਿਰ ਸਬਜ਼ੀ।
ਹੂੰ।
ਮੈਂ ਵੀ ਮਾਂਜ ਕੇ ਭਾਂਡੇ ਫਿਰ ਜਾਈਏ ਆਪਾਂ ਧਾਰ ਵੱਲ। ਚਲ ਦੀਦੀ ਵੀ ਵਿਚਾਰੇ ਟਾਈਮ ਚੋਂ ਟਾਈਮ ਕੱਢ ਕੇ ਮਿਲ ਗਏ, ਕਿਉਂਕਿ ਸਾਰੇ ਦੇ ਘਰਾਂ 'ਚ ਜ਼ਿੰਮੇਵਾਰੀਆਂ ਹੁੰਦੀਆਂ, ਨਹੀਂ ਨਿਕਲਿਆ ਜਾਂਦਾ। ਹੁਣ ਵੀ ਦੀਦੀ ਛੁੱਟੀਆਂ ਕਰਕੇ ਮਿਲ ਗਏ ਵਿਚਾਰੇ, ਚੱਲ ਤਿੰਨ ਚਾਰ ਘੰਟੇ ਲਾ ਗਏ। ਬਹੁਤ ਟਾਇਮ ਬਾਅਦ ਆਏ ਸੀ ਦੀਦੀ ਵੀ। ਲਓ ਜੀ, ਟਾਈਮ ਹੋ ਗਿਆ ਸਾਢੇ ਕੁ ਅੱਠ ਦਾ ਤੇ ਰੋਟੀ ਪਾਣੀ ਚੱਲੀ ਜਾਂਦਾ। ਸਾਰੇ ਦਿਨ ਦੇ ਨਾ ਜਦ ਹੁਮਸ ਬਣਿਆ ਹੋਇਆ ਸੀ, ਹੁਣ ਦੇ ਇੱਕਦਮ ਠੰਡੀ ਠੰਡੀ ਹਵਾ ਚੱਲ ਪਈ। ਤੇ ਆਪਾਂ ਨੂੰ ਜਦੋਂ ਹਵਾ ਚੱਲੇ ਤੇਜ਼ ਤੇ ਫਿਰ ਸਾਰਿਆਂ ਨੂੰ ਇੱਕ ਕੰਮ ਦੀ ਟੈਨਸ਼ਨ ਹੁੰਦੀ ਆ ਵੀ ਟੈਂਕੀ ਪਤਾ ਨਹੀਂ ਭਰੀ ਹੈ ਕਿ ਖਾਲੀ ਆ, ਛੱਡ ਦਿੰਦੀ ਆ। ਫਿਰ ਜਦੋਂ ਮਾੜਾ ਜਿਹਾ ਹਵਾ ਦਾ ਬੁੱਲਾ ਆਇਆ, ਨਾਲ ਦੀ ਨਾਲ ਮੈਂ ਟੈਂਕੀ ਵੱਲ ਭੱਜੀ ਵੀ ਟੈਂਕੀ ਭਰ ਲਈਏ ਭਾਈ, ਲਾਈਟ ਦਾ ਕੀ ਪਤਾ ਲੱਗਦਾ ਆਵੇ ਨਾ ਆਵੇ, ਹਨਾ। ਤੇ ਮੁੜ ਕੇ ਚਲ ਪਾਣੀ ਤਾਂ ਆਪਦੇ ਨਾਲੋਂ ਵੱਧ ਚਲ ਆਪ ਨਹੀਂ ਪੀਂਦੇ, ਇੱਧਰੋਂ ਤਾਂ ਪਸ਼ੂਆਂ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵਿਚਾਰਿਆਂ ਦਾ। ਤਾਂ ਕਰਕੇ ਮੈਂ ਟੈਂਕੀ ਭਰੀ ਨਾਲ ਦੀ ਨਾਲ। ਇਹਨਾਂ ਦਾ ਛੱਡਣ ਆਈ ਸੀ ਕੂਲਰ ਪਸ਼ੂਆਂ ਦਾ, ਤੇ ਰੱਬ ਨੇ ਕੂਲਰ ਛੱਡਤਾ ਆਪਦਾ। ਆ ਲੱਗੀ ਪਈ ਸੀ ਹੌਂਕਣ, ਹੁਣ ਲੱਗ ਜਾ ਡੁੱਲਣ। ਹੁਣ ਆਰਾਮਦਾਰੀ ਆ ਜਾਂਦੀ ਹੈ ਸੱਚੀ ਜਦੋਂ ਹਵਾ ਚੱਲ ਪੈਂਦੀ ਹੈ। ਵੈਸੇ ਅੱਜ ਹੁਣ ਤਾਂ ਥੋੜਾ ਜਿਹਾ ਫਰਕ ਸੀ ਮੌਸਮ ਦਾ, ਪਰ ਹਵਾ ਨਹੀਂ ਚੱਲਦੀ ਸੀ। ਲਾਈਟ ਛੱਡ ਕੇ ਆਈ ਉੱਧਰਲੀ ਆਪਾਂ, ਲਾਈਟ ਬਿਨਾਂ ਵੀ ਨਹੀਂ ਸਰਦਾ। ਹੁਣ ਐ ਹੋਇਆ ਪਿਆ ਸੀ ਨੇਰ ਘੁੱਪ। ਬੀਬੀ ਵਰਗੇ ਰੋਟੀ ਪਾਣੀ ਛਕ ਕੇ ਹੋ ਗਈ ਫ੍ਰੀ, ਅਸੀਂ ਰਹਿ ਗਏ ਹਜੇ। ਅੱਜ ਸਾਢੇ ਕੁ ਅੱਠ ਵਜੇ ਨੂੰ ਆਪਣਾ ਕੰਮ ਨਿਬੜ ਗਿਆ। ਲਓ ਜੀ, ਭਾਂਡੇ ਚੱਕੇ ਖਾ ਖਾ ਕੇ ਰੋਟੀਆਂ ਸਾਰੇ ਭੱਜ ਜਾਂਦੇ ਅੰਦਰ ਨੂੰ। ਮੈਂ ਕਿਹਾ ਭਾਂਡੇ ਚੱਕੇ ਖਾ ਖਾ ਕੇ ਰੋਟੀਆਂ ਸਾਰੀਆਂ ਭੱਜ ਹੀ ਜਾਂਦੇ ਅੰਦਰ ਨੂੰ। ਕਣੀਆਂ ਆਉਣ ਲੱਗ ਗਈਆਂ। ਬੀਬੀ ਕਹਿੰਦੀ ਮਾਰ ਕੰਨਾਂ ਦੇ ਕੇ ਇਹਨਾਂ ਦੇ। ਮੈਂ ਆਖਿਆ ਕਿਤੇ ਡਿੱਗ ਹੀ ਪਈ।
ਆ ਜਾ, ਇੱਕ ਧਰੀ ਜਾਣਾ ਸਿਮੂ ਨੇ, ਕਿਆ ਬਾਤ ਆ ਸਿਮੂ ਨੇ ਵੇਖ।
ਅੱਜ ਇੰਨੀ ਭੁੱਖ ਲੱਗੀ ਹੈ, ਕਹਿੰਦੇ ਨਹਾਉਂਦੇ ਛੇਤੀ ਛੇਤੀ ਰੋਟੀ ਪਾ ਲਓ।
ਹਾਂ, ਫਿਰ ਮੈਂ
ਡੈਡੀ, ਪਤਾ ਮੇਰੇ ਗੱਲ ਤੇ ਕਿੰਨੇ ਚਪੇੜੇ ਮਾਰੇ ਨੇ?
ਕਿੰਨੇ ਮਾਰਿਆ?
ਦੋ।
ਮੈਂ ਤਾਂ ਇੱਕ ਥੋੜਾ
ਜਾ ਬੀਬੀ ਦਾ ਕੂਲਰ ਛੱਡ ਦੇ ਪੁੱਤ।
ਮਾਰ ਦੂੰਗਾ।
ਕਾਹਤੋਂ
ਮੈਂ ਤੜਕੇ ਚਾਰ ਵਜੇ ਆ ਕੇ ਛੱਡ ਲਾਂਗੇ। ਮੈਂ ਰਾਤ ਨੂੰ ਕੀ ਪਤਾ।
ਕੱਦੂ ਕਰਨਾ ਆ?
ਹਾਂ, ਚਾਰ
ਕਣੀਆਂ ਡਿੱਗਣ ਲੱਗ ਗਈਆਂ, ਰੋਟੀ ਖਾ ਲਓ।
ਤੂੰ ਕਾਲੀ
ਖਾਣੀ ਐ ਮੈਂ ਤਾਂ ਆਪ ਤੁਹਾਡੀ ਵੇਟ ਕਰੀ ਜਾਂਦੀ ਸੀ।
ਜਾਓ।
ਮੰਮੀ, ਦੂਸਰੀ ਬਾਰ ਮੁਝੇ।
ਇਹ ਤੂੰ ਕਹਿ
ਪੈਪ ਪੱਤੋ ਤੇ ਮੈਂ ਸੈੱਟ ਦੀ ਕੋਈ ਨਹੀਂ, ਹੋਰ ਲਿਆ ਦਾਂਗੇ ਤੁਹਾਨੂੰ।
ਚਾਨਣ ਰੱਖੋ ਇੱਧਰ ਨੂੰ।
ਡੈਡੀ, ਡੈਡੀ, ਆ ਵਾਲੇ ਸਟਰਾਜ ਨਾ ਸਾਨੂੰ ਲਿਆ ਕੇ ਦੋ।
ਹੂੰ ਹੂੰ ਹੂੰ। ਕੋਈ ਨਹੀਂ, ਸਵੇਰੇ ਲਿਆ ਦੂੰ, ਵਾਧੂ ਮਿਲ ਜਾਣਗੇ ਦਸ ਰੁਪਏ ਦੀਆਂ ਲਿਆ ਦੂੰ।
ਲਿਆ ਕੇ ਦੇ ਤੇ ਬੰਜਾ।
ਕੀ ਕਰਨੀ ਹੈ ਤੁਸੀਂ ਇਹ?
ਅਰੇ ਸਾਰਾ ਕੁਝ ਪੀਣਾ ਆ ਗਿਆ।
ਕਣੀਆਂ ਆ ਗਈਆਂ, ਛੇਤੀ ਛੇਤੀ ਰੋਟੀ ਖਾ ਲਓ।
ਕਨੀਆ।
ਕੀ ਭਾਲਦੇ ਫਿਰਦੇ? ਕੀ ਸਾਰਾ ਟੱਬਰ ਰਸੋਈ 'ਚ ਫਿਰਦਾ? ਬਨਾਨਾ ਸ਼ੇਕ ਬਣਾਇਆ ਪਿਆ, ਉਹ ਪੀ ਲਾ। ਤੇ ਫਿਰ ਨਹੀਂ ਤਾਂ ਹੈਗੀ ਆ।
ਮਰੀ ਜਾਂਦੀ ਆ, ਮਰੀ।
ਹਾਂ, ਉਦੋਂ ਤਾਂ ਕਿਹੜੇ ਵੇਲੇ ਤੈਨੂੰ ਉੱਥੇ ਸੜਕ ਤੇ ਹੀ ਖੇਡਦੀਆਂ ਫਿਰਦੀਆਂ ਹੋਊਗੀਆਂ, ਹੁਣ ਸਾਹ ਸੁੱਕਣ ਲੱਗ ਗਏ।
ਉਹ ਨਹੀਂ ਮੈਨੂੰ ਕਿੰਨਾ ਇਹ ਸਾਹਿਬ।
ਆਹ ਦੇਖ ਲਓ, ਆਹ ਰੰਗ ਦੁਨੀਆਂ ਦੇ। ਆ ਵੀ ਬਨਾਨਾ ਸ਼ੇਕ ਬਣਿਆ ਹੋਇਆ ਤੇ ਹੱਥ 'ਚ ਵੀ ਬਨਾਨਾ ਹੈ। ਇਹ ਕੀ ਤਰੀਕਾ ਹੈ? ਹੈਂ? ਇਹ ਨਾ ਅਸਲ ਦੇ ਵਿੱਚ ਪਤਾ ਕੀ ਹੋਇਆ, ਰੋਟੀ ਖਾ ਕੇ ਤੇ ਉੱਥੇ ਖੇਡੀ ਜਾਂਦੀਆਂ ਸੀਗੀਆਂ, ਹੁਣ ਇਹਨਾਂ ਨੂੰ ਲੱਗੀ ਹੈ ਭੁੱਖ।
ਹੂੰ।
ਆਹ ਦੇਖ ਮੰਮੀ, ਆਪਣੇ ਫਰਿੱਜ 'ਚ ਬਰਫ਼ ਚੜੀ ਪਈ ਇਹ ਤੇ ਆਪਾਂ ਬੰਦ ਕਰਨੀ ਭੁੱਲ ਜਾਂਦੇ ਹੈਗੇ।
ਤੇ ਆ ਵੀ ਉੱਤੇ ਕੰਧ ਜੀ ਕਰਦੀ। ਇਹ ਭਲੇ ਇੱਕ ਟੁੱਟ ਗਿਆ, ਇੱਕ ਹੈ।
ਐਂ ਪਾਣੀ ਡੁੱਲ ਜਾਂਦਾ ਤਾਂ ਉਹ ਜੰਮ ਜਾਂਦੀ ਹੈ।
ਅੜਦਾ ਨਹੀਂ।
ਹੂੰ, ਲੈ ਦੁੱਧ 'ਚ ਬਰਫ਼ ਪਾਈਏ।
ਪਾਣੀ ਪਾ ਦੇ।
ਮੈਂ ਵੀ ਖਾਣ ਨਾ ਆਪਦੀਆਂ ਗੋਲੀਆਂ ਹੋਈਆਂ। ਬੋਤਲ।
ਪਾਣੀ ਦੀ ਬੋਤਲ ਤਾਂ ਮੈਂ ਲੈ ਗਿਆ। ਆਹ ਕੈਲਸ਼ੀਅਮ ਜਾਂ ਕਿਹਨੂੰ ਪਿਆਈ ਜਾਨੀ ਆ?
ਮੰਮੀ ਪਤਾ ਕੀ ਕਹਿੰਦੀ, ਹੁਣ ਨਾ ਸਾਰਿਆਂ ਦਾ ਦੁੱਧ ਵੀ ਸ਼ਾਮ ਨੂੰ ਅਲੱਗ-ਅਲੱਗ ਹੋ ਗਿਆ, ਕਿਉਂਕਿ ਬਨਾਨਾ ਸ਼ੇਕ ਓਨਲੀ ਆਪਾਂ ਹੀ ਪੀਂਦੇ ਆ।
ਹੂੰ। ਹੂੰ।
ਪਾਪਾ ਨੀ ਪੀਂਦਾ, ਮੰਮੀ ਨੀ ਪੀਂਦੀ, ਬੀਬੀ ਪੀ ਲੈਂਦੇ ਆ।
ਹੂੰ।
ਮੰਮੀ ਗਰਮ ਦੁੱਧ ਪੀਂਦੇ ਆ, ਪਾਪੇ ਨੂੰ ਸਿੰਪਲ ਠੰਡਾ ਦੁੱਧ।
ਹੂੰ।
ਮੰਮੀ ਕਹਿੰਦੀ ਵਿੱਚ ਕੈਲਸ਼ੀਅਮ ਪਾ ਦੇ। ਗਾਂਗੜ ਜਿਹੜਾ ਕੈਲਸ਼ੀਅਮ ਦਿੰਦੇ ਆ, ਹੈ ਤਾਂ ਕੈਸ਼ ਪਾਉਣੇ ਹੁੰਦੇ ਆ ਅਸੀਂ ਦੁੱਧ 'ਚ, ਜਿੱਦੇ ਕੋਈ ਨਾ ਪਲੂਟ ਹੋਵੇ।
ਹੂੰ।
ਮੰਮੀ ਕਹਿੰਦੀ ਤੇਰੇ ਪਾਪੇ ਨੂੰ ਕੈਲਸ਼ੀਅਮ ਪਾ ਕੇ ਦੇ। ਮੈਂ ਕਿਹਾ, ਕਿਹੜਾ ਕੈਲਸ਼ੀਅਮ?
ਪਾਪੇ ਨੂੰ ਕਹ ਲੈ ਪਾਪਾ, ਘਾਟ ਪੂਰੀ ਹੋ ਜੂ ਤੇਰੀ, ਕੈਲਸ਼ੀਅਮ ਪੀ ਲਾ।
ਵਾਹ ਨੀ ਮੰਮੀ, ਆਏ ਨੀ ਮਾਂ।
ਤੂੰ ਪਾਪੇ ਨੂੰ ਘਾਟ ਕਿਹੜੇ ਪਾਸੋਂ ਹੈ?
ਇਹ ਕੋਈ ਨਹੀਂ ਹੁੰਦਾ।
ਓ ਆਰ ਐਸ ਆ ਪੀ ਗਈ ਅੱਜ ਪਾਣੀ? ਓ ਆਰ ਐਸ ਵਾਲਾ ਹੀ ਪੀਤਾ ਤੂੰ ਸਾਰੀ ਦਿਹਾੜੀ? ਤੂੰ ਨਾ ਐ ਕਰ, ਇੱਕ ਬੋਤਲ ਦੇ ਵਿੱਚ ਇਹ ਪਾ ਕੇ ਦੋ ਚਮਚੇ ਪਾਣੀ ਦੀ ਭਰ ਕੇ ਰੱਖ ਲਾ, ਮਤਲਬ ਕਿ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ, ਤੇ ਦਿਨੇ ਠੰਡਾ ਕਰ, ਉਹੀ ਫਰਿੱਜ ਚ ਲਾ ਦਿਆ ਕਰ, ਉਸੇ ਬੋਤਲ 'ਚੋਂ ਪਾਣੀ ਪੀ ਲਿਆ ਕਰ ਤੂੰ।
ਮੈਂ ਨਾ ਲੀਟਰ, ਅੱਜ ਨਾ ਲੀਟਰ ਨਹੀਂ ਵਿਹਲਾ ਸੀਗਾ ਤੇ ਮੈਂ ਬਸ ਉਹਨਾਂ ਕੁ ਗਲਾਸ ਚ ਪਾ ਲੈਂਦੀ ਲੀਟਰ।
ਕੀ ਨਹੀਂ ਵੇਲਾ ਸੀ? ਲੀਟਰ? ਮੈਂ ਕਿਹਾ ਹੀਟਰ।
ਅੱਧੀ ਜਾਣ ਲੀਟਰ।
ਗਾਜ ਕੀ ਪਾਉਣਾ ਆਬਾ ਕਰਦੀ ਆ ਤੂੰ? ਇਹ ਤੇਰਾ ਹੈ? ਮੈਂ ਅੱਛਾ।
O R S.
ਤੂੰ ਵੀ ਲੈ।
ਨਾ ਨਾ, ਮੈਂ ਕਿਤੇ ਕੁੜੀਆਂ ਨੂੰ ਮੈਂ ਕਿਹਾ ਕੱਲ ਤਾਂ ਨਿਕਲਿਆ ਹੋਇਆ ਹੈ।
ਮੰਮੀ, ਮੰਮੀ, ਪਾਪੇ ਦਾ ਕੈਲਸ਼ੀਅਮ ਤਿਆਰ ਆ।
ਹਾਂ। ਅੱਛਾ।
ਲੈ ਵੀ ਪਾਪਾ, ਮੰਮੀ ਤੈਨੂੰ ਆਈ ਆਂਦੀ ਆ ਵੀ ਕੈਲਸ਼ੀਅਮ ਪਿਆ ਦੋ ਤੇਰੇ ਪਾਪੇ ਨੂੰ। ਆਹ ਗਲਾਸ ਵੀ ਧੋ ਦੇ।
ਮੰਮੀ ਕੋਲ ਤੇ ਰਹਿ ਗਏ ਫਿਰ।
ਲੋ ਵੀ ਮੈਨੂੰ ਹੁਣ ਤੜਕੇ ਸਾਢੇ ਤਿੰਨ ਵਜੇ ਤੇ ਅਲਾਰਮ ਲਾਉਣਾ ਪੈਣਾ। ਸਾਢੇ ਤਿੰਨ ਵਜੇ ਮੈਂ ਜਾ ਕੇ ਪਹਿਲਾਂ ਪਾਣੀ ਛੱਡਣਾ।
ਕੱਦੂ ਕਰਨਾ ਤੁਸੀਂ? ਕੱਦੂ ਕਰਨਾ?
ਹਾਂ, ਆਪਣਾ ਬਸ ਸਵੇਰੇ ਇਹ ਕੱਦੂ ਲਾਸਟ ਉਹਦੇ ਵਾਲਾ ਮੋਟੇ ਝੋਨੇ ਦਾ ਲਾਸਟ ਕੱਦੂ ਆ, ਕਿਆਰਾ ਜਿਹੜਾ ਰਹਿ ਗਿਆ ਇੱਕ। ਉਹ ਤੋਂ ਬਾਅਦ ਫਿਰ ਆਪਣਾ ਬਾਸਮਤੀ ਰਹਿ ਜਾਊਗਾ। ਫਿਰ ਆਪਾਂ ਬਾਸਮਤੀ ਹਜੇ ਦਸਾਂ ਬਾਰਾਂ ਦਿਨਾਂ ਨੂੰ ਲਾਵਾਂਗੇ।
ਅੱਜ ਤਾਂ ਆਰਾਮ, ਅੱਜ ਤਾਂ ਗਲਾਸ ਦੁੱਧ ਦਾ ਭਰਿਆ ਹੀ ਰਹਿ ਗਿਆ।
ਹਾਂ। ਕਿਹੜਾ?
ਆ ਤੂੰ ਪਾਣੀ ਹੈ।
ਹਾਂ ਪੁੱਤ,
ਅੱਜ ਉਹ ਗੂੰਦ ਕਤੀਰਾ ਹੈ ਨਹੀਂ।
ਮੰਮੀ, ਗੂੰਦ ਕਤੀਰਾ ਫਰਿੱਜ 'ਚ ਹੀ ਰੱਖ ਦੇ।
ਫੋਨ ਪਾਪੇ ਕੋਲੇ ਤਾਂ ਹੈ ਇੱਥੇ।
ਬੋਲਣਾ ਨਹੀਂ।
ਫੁੱਲ ਜੂਗਾ ਤਾਂ ਪਾਣੀ ਨਾਲ।
ਆਪਾਂ ਦੁੱਧ ਬਹੁਤ ਠੰਡਾ।
ਲਓ ਜੀ, ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਸੋਹਣੇ ਸੋਹਣੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ।